ਕੁਸ਼ਤਾਂ ਦਾ ਕੋਈ ਹਿਸਾਬ ਕਿਤਾਬ ਸੀ, ਗੱਡੀ ਆਪਣੀ ਨਹੀਂ, ਕਿਸ਼ਤਾਂ 'ਤੇ ਲਈ ਓ ਆ।
ਉਹਦਾ ਪੂਰਾ ਨਾਂ ਕੀ ਸੀ?
ਹਾਂਜੀ।
ਉਹ ਕਿੱਥੇ ਗਏ ਨੇ ਹੁਣ ਉਹਦੇ ਮੰਮੀ ਪਾਪਾ?
ਉਹ ਤਾਂ ਇੱਥੇ ਹੀ ਹੈਗੇ ਆ, ਕੀ ਹੋਇਆ ਜੀ?
ਮੈਂ ਉਹਨਾਂ ਦੇ ਨਾਲ ਗੱਲ ਕਰਨੀ ਸੀ, ਮੈਂ ਕੈਨੇਡਾ 'ਚੋਂ ਹੀ ਗੱਲ ਕਰਦਾ, ਉਹਨਾਂ ਦੇ ਬੇਟੇ ਦੇ ਨਾਲ ਹੀ ਹੁੰਨਾ ਮੈਂ ਇੱਥੇ।
ਹਾਂਜੀ।
ਤੇ ਉਹਦੀ ਮੰਮੀ ਨਾਲ ਤੇ ਡੈਡੀ ਨਾਲ ਗੱਲ ਹੋ ਸਕਦੀ ਹੈ?
ਵੀਰ ਜੀ, ਤੁਸੀਂ ਮੈਨੂੰ ਦੱਸੋ ਕੀ ਹੋ ਗਿਆ?
ਉਹਦੇ ਕੋਲ ਜਿਹੜੀ ਇੱਥੇ ਗੱਡੀ ਹੈ ਨਾ ਮੇਰੀ ਭੈਣੇ, ਉਹ ਉਹਨਾਂ ਦੇ ਬੇਟੇ ਤੋਂ ਵੱਜ ਗਈ ਹੈਗੀ, ਐਕਸੀਡੈਂਟ ਹੋ ਗਿਆ ਤੇ ਉਹ ਮੁੰਡਾ ਇਹਨਾਂ ਨਾਲ ਗੱਲ ਕਰਨਾ ਚਾਹੁੰਦਾ ਸੀ, ਉਹਨੇ ਨੰਬਰ ਦਿੱਤਾ ਸੀਗਾ ਇਹ।
ਅੱਛਾ ਜੀ।
ਹਾਂਜੀ, ਤੇ ਉਹ ਉਹਨਾਂ ਨਾਲ ਮੇਰੀ ਭੈਣੇ ਗੱਲ ਕਰਾ ਦਿਓ।
ਅੱਛਾ ਜੀ, ਮੈਂ ਹੁਣੇ ਗੱਲ ਕਰਾਉਂਦੀ ਹਾਂ, ਰੁਕ ਜਾਓ, 100 ਨੰਬਰ 'ਤੇ ਫੋਨ ਲਾ ਕੇ ਨਾ ਤੁਹਾਡੀ ਹੁਣੇ ਗੱਲ ਕਰਾਉਂਦੀ ਹਾਂ। ਠੀਕ ਆ ਜੀ।
ਸੌ
100 ਨੰਬਰ 'ਤੇ ਫੋਨ ਲਾ ਕੇ ਤੁਹਾਡੀ ਹੁਣੇ ਗੱਲ ਕਰਾਉਂਦੇ ਆ ਜੀ। ਖੁਸ਼ ਆ ਜੀ?
ਉਹ ਤੇਰੇ ਮਾਂ ਪਿਓ ਨੇ?